ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ 'ਚ ਇੱਕ ਬੈੜ ਗੱਬਣ ਤੇ ਇੱਕ ਤਾਜੀ ਸੂਈ ਵੀ, ਇਹ ਦੋ ਨਗ ਸੇਲ ਆ। ਬੱਚਾ ਇਹਦਾ ਆ ਪਿਆ ਹੈਗਾ, ਬੈਠਾ ਬੱਚਾ, ਤੇ ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ। ਇੱਕ ਗੱਬਣ, ਇੱਕ ਤਾਜੀ ਸੂਈ ਵੀ ਪਹਿਲੇ ਨੰਬਰ ਵਾਲੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਲਵਪ੍ਰੀਤ ਸਿੰਘ ਮੇਰਾ ਨਾਮ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਵੀਰੇ।
ਮੋਬਾਈਲ ਨੰਬਰ ਜੀ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਠੀਕ ਹੈ ਜੀ। ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖੀ, ਇਹਨੇ ਦੰਦੋਂ ਕਿਵੇਂ ਆ ਇਹ?
ਇਹ ਭਾਜੀ ਦੰਦੂ ਦੋਂਦੀ।
ਠੀਕ ਹੈ, ਕਦੋਂ ਸੂਈ ਹੈ ਇਹ?
ਇਹ ਭਾਜੀ ਰਾਤੀ ਸੂਈ ਹੈ।
ਠੀਕ ਹੈ, ਬੱਚਾ ਦੇਤਾ ਇਹਨੇ ਆਪਣਾ?
ਮੇਲ ਕਾ।
ਅੱਛਾ, ਮੇਲ ਕਾ ਬੱਚਾ ਹਨਾ, ਤੇ ਜੇਰ ਵਗੈਰਾ ਡਾਨਾ ਕੰਮ?
ਹਾਂਜੀ ਹਾਂਜੀ, ਜੇਰ ਦੀ ਘਰ ਤੱਕ ਗਰੰਟੀ ਜੀ।
ਠੀਕ ਹੈ, ਤੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਵੀਰੇ ਮੈਂ ਚੋਨਾ ਨਾ ਵੀ ਗੱਪਾਂ ਨਹੀਂ ਮਾਰਨੀਆਂ, ਮੈਂ ਚਾਰ ਵਾਰੀ ਚੋਨਾ ਹੁੰਦਾ, ਚਾਰ ਚਾਰ ਕਿਲੋ ਦਿਹਾੜੀ ਦਾ।
ਠੀਕ ਹੈ ਠੀਕ ਹੈ
ਤਿੰਨ ਵਾਰੀ ਚਾਰ ਵਾਰੀ ਚੋਈਦੀ ਹੈ ਗਾਂ ਗਾਂ ਨੂੰ ਫਿਰ ਫੀਲ ਨਹੀਂ ਹੁੰਦਾ ਵੀ ਉੱਦਾਂ ਇੱਕਦਮ ਚੋਦਵਾ। ਐਵੇਂ ਭਾਜੀ ਗੱਪਾਂ ਨਹੀਂ ਮਾਰੀਆਂ, ਦਸ ਕਿਲੋ ਇੱਕ ਟਾਈਮ ਦਾ, ਵੀਹ ਕਿਲੋ ਇੱਕ ਟਾਈਮ ਦਾ।
ਠੀਕ ਹੈ
ਵੀਡੀਓ ਆਪਣੇ ਕੋਲ ਹੈਗੀ ਰਾਤ ਦੀ ਬਣਾਈ ਹੋਈ, ਰਾਤੀ ਸੂਈ ਹੈ ਵੈੜ।
ਠੀਕ ਹੈ, ਜੇ ਜੋ ਸੂ ਦੱਸਦੀ ਹੈ ਨਾ।
ਹਾਂਜੀ, ਉਹ ਦੇਖ ਲਓ, ਦੱਸਣ ਦੀ ਲੋੜ ਨਹੀਂ।
ਠੀਕ ਹੈ, ਐਸਟੀਮੇਟ ਜੇ ਆਪਾਂ ਲਾ ਕੇ ਚੱਲੀਏ, ਸੀਮਨ ਕਿਹੜੇ ਦੱਸੀ ਗਈ ਹੈ?
ਵਰਲਡ ਵਾਈਡ ਦੇ ਸੀਮਨ ਦੀ ਹੈ।
ਵਰਲਡ ਵਾਰ ਦੇ ਸੀਮਨ ਦੀ ਆਪ ਆ, ਤੇ ਬਾਕੀ ਖਾਣ ਪੀਣ ਨੂੰ ਖੁੱਲੀ ਆ ਪੂਰੀ ਜਮਾ ਹਨਾ।
ਹਾਂਜੀ, ਰੱਜੀ ਪਈ ਆ, ਦੇਖ ਲਓ ਤੁਹਾਡੇ।
ਠੀਕ ਹੈ, ਫੁੱਲ ਕੱਖ ਵਗੈਰਾ ਖਾਦੇ ਖੋਣੀ ਚੱਟਦੀ ਜਮਾ।
ਹੂੰ, ਹਾਂਜੀ ਹਾਂਜੀ,
ਤੇ ਬਾਕੀ ਇਹਦੇ ਥਣਾਂ ਦੇ ਵਿੱਚ ਬਿੱਥੀ ਵਗੈਰਾ ਦੇਖੋ, ਸਾਫ ਸੁਥਰੀ ਸੋਹਣੀ ਹਨਾ।
ਬਹੁਤ ਚੰਗੀ ਆ ਵੈ।
ਐਸਟੀਮੇਟ ਲਾ ਕੇ ਚੱਲੀਏ ਆਪਾਂ, ਦੁੱਧ ਕਿੰਨੇ ਚੱਲੂਗੀ?
ਅਠਾਈ ਉਨੱਤੀ ਕਿਲੋ ਦੇ ਦੂਗੀ।
ਕਹਿਣ ਦਾ ਭਾਵ ਸਤਾਈ ਅਠਾਈ ਕਿਲੋ ਵਾਲੀ ਬੈੜ ਹੈਗੀ ਆ।
ਬਾਕੀ ਸੇਵਾ ਭਾਜੀ।
ਠੀਕ ਹੈ, ਚੋਣ ਚਵਾ ਓਕੇ ਆ।
ਹਾਂਜੀ
ਤੋਰਿਓ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ, ਤੇ ਕੱਦ ਕਾਠ ਬਹੁਤ ਜ਼ਿਆਦਾ ਆ, ਪੂਰੀ ਜਿੰਦ ਜਾਨ ਦੇ ਵਿੱਚ ਰਾਜੀ ਸਮੀ ਬੜੀ ਵੀ ਬੈੜ ਆ। ਪਹਿਲਾ ਸੂਆ ਪਲੂਣ ਸੂਈ ਆ, ਮੂੰਹੋਂ ਹੈਗੇ ਦੋ ਦੰਦ। ਸੋ ਲੇਵਾ ਵਗੈਰਾ ਦੀ ਗੱਲ ਕਰੋ, ਅੱਗੇ ਪਿੱਛੇ ਦਾ ਲੇਵਾ ਪੂਰਾ ਫਿੱਟ ਫਾਟ ਲੇਵਾ ਜਮਾ। ਸੋ ਸਾਈਜ਼ ਵਗੈਰਾ ਦੀ ਗੱਲ ਕਰੀਏ, ਫੁੱਲ ਬਿਊਟੀ ਆ, ਇਹਨੂੰ ਕਹਿੰਦੇ ਫੁੱਲ ਬਰੀਡ, ਬਰੀਡ ਵਾਲੀ ਬੱਚੀ ਆ। ਪਹਿਲਾ ਸੂਆ ਸੂਈ ਸੀ, ਬੱਚਾ ਮੇਲ ਕਾਫ ਆ, ਜੇਰ ਇਹਦੀ ਪੈ ਚੁੱਕੀ ਹੈਗੀ, ਸਾਈਜ਼ ਵਗੈਰਾ ਪੂਰਾ ਓਕੇ ਆ ਜਮਾ। ਤੇ ਪਹਿਲੇ ਸੂਏ ਆਪਾਂ ਨੂੰ ਇਸ ਤੋਂ ਉਮੀਦ ਆ ਕਿ ਸਤਾਈ ਅਠਾਈ ਕਿਲੋ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ ਜਮਾ। ਤੇ ਚੋਣ ਚ ਬਾਦੀ ਬਾਈ ਇੱਕ ਨੰਬਰ ਆ ਜਮਾ ਹਨਾ।
ਹਾਂਜੀ ਹਾਂਜੀ
ਸੋ ਬਾਕੀ ਦੇਖੋ ਗੋਹਾ ਵੀ ਜਮਾ ਟਰਕਾ ਕਰਦੇ, ਕੋਈ ਨਹੀਂ ਗੱਲ ਵੀ ਸੂਈ ਹੈਗੀ ਮੋਕ ਵਗੈਰਾ। ਤੇ ਬਾਕੀ ਫੇਸ ਬਿਊਟੀ ਦੀ ਗੱਲ ਕਰੋ ਜੀ, ਪੂਰੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ, ਕਿਸੇ ਪਾਸੇ ਹੱਥ ਧਰਾਣੀ। ਲੈਗ ਸਕੋਰ ਵਗੈਰਾ ਗੱਲ ਕਰੀਏ, ਲੱਤਾਂ ਚੌੜੀਆਂ ਕਰ ਕਰ ਤੁਰਦੀ ਆ, ਤੇ ਥਣਾਂ ਦੇ ਵਿੱਚ ਬਿੱਥੀ ਇਹਦੇ ਮੂਹਰਲੇ ਥਣਾਂ ਦੇ ਵਿੱਚ ਗਿੱਠ ਦੀ ਤੇ ਮਗਰਲੇ ਸਵਾ ਪੌਣੀ ਗਿੱਠ ਦੀ, ਸਾਫ ਸੁਥਰੇ ਲੇਵੇ ਦੀ। ਸੋ ਦੇਖੋ ਜਮਾ। ਤੇ ਬਾਈ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਭਾਈ ਫੋਨ ਤੇ ਕਰਾਂਗੇ ਰੇਟ, ਰੇਟ ਜਾਇਜ਼ ਹੀ ਹੋਊਗਾ। ਤੇ ਮੇਰਾ ਵੀਰ ਕਸਾਈ ਵਾਲਾ ਬੰਦਾ ਫੋਨ ਨਾ ਕਰੇ, ਉਹ ਦੂਜਿਆਂ ਦਾ ਵੀ ਫੋਨ ਰੋਕ ਦਿੰਦਾ।
ਜਾਇਜ਼ ਗੱਲ ਆ, ਕਿਉਂਕਿ ਫੋਨ ਵਿੱਚ ਤਿੰਨ ਆ ਜਾਂਦੇ ਆ, ਖਾਣੀ ਜਿਹੜਾ ਲੈਣੀ ਆ ਉਹ ਫੋਨ ਕੱਟਿਆ ਵਿੱਚ ਰਹਿ ਜੇ ਹਨਾ।
ਹਾਂਜੀ, ਹਾਂ, ਉਹ ਜਿਹਨੇ ਲੈਣੀ ਆ ਸਵਾਦ ਲਾਉਣ ਵਾਲੇ ਬਸ।
ਸੋ ਪੂਰੇ ਸਾਫ ਲੇਵੇ ਦੀ ਆ।
ਹਾਂਜੀ
ਜਿਹੜੇ ਵੀਰ ਕਹਿੰਦੇ ਆ ਬਰੀਡ ਤੇ ਕੰਮ ਕਰਨਾ, ਨਵਾਂ ਹਾਣ ਬੱਚੀ ਲੈਣੀ ਆ, ਉਸ ਟਾਈਪ ਦੀ ਆਪਾਂ ਤੁਹਾਨੂੰ ਬੱਚੀ ਦਿਖਾਤੀ। ਅੱਗੇ ਬਾਈ ਜੀ ਦੋ ਨੰਬਰ ਜਿਹੜੀ ਗੱਭਣ ਆ ਗਈ, ਇਹ ਸੂਆ ਕਿਹੜਾ ਸੂੰਦੀ ਆ ਬਾਈ ਜੀ?
ਵੀਰੇ, ਵੀਰੇ ਇਹਦੀ ਆਪਾਂ ਹਜੇ ਵੀਡੀਓ ਪਾਉਣੀ ਨਹੀਂ, ਇਹ ਕੁਛ ਬੰਨਾ ਵੈੜ ਨੇ, ਇਹ ਕੱਚੀ ਹਜੇ ਗੂੰਦ ਮਾਰਦੀ ਆ ਤੇ ਲੇਵੇ ਤੋਂ ਹਜੇ ਹੁਣ ਇਦਾਂ ਲੱਗਦੀ ਆ ਕਰਮਾਂ ਵਾਲੀ ਵੀ ਜਿੱਦਾਂ ਵੀ ਹਜੇ ਤਿਆਰ ਹੀ ਹੁੰਦੀ ਆ, ਪਰ ਇਹਨੇ ਹਨਾ ਬਹੁਤ ਜ਼ਿਆਦਾ ਚੌਂਤੀ ਕਿਲੋ ਦੁੱਧ ਦਿੱਤਾ ਪਹਿਲੇ ਸੂਏ ਨੇ ਵੈੜ।
ਠੀਕ ਹੈ ਠੀਕ ਹੈ ਠੀਕ ਹੈ, ਚੌਂਤੀ ਕਿਲੋ।
ਹਾਂਜੀ ਹਾਂਜੀ।
ਹੁਣ ਦੂਜਾ ਸੂੰਦੀ ਪਈ ਆ ਤੇ ਕਿੰਨੇ ਦਿਨ ਕੱਢਦੀ ਆ ਹਜੇ?
ਹਜੇ ਭਾਜੀ ਇਹ ਸੂਗੀ ਮੇਰੇ ਹਿਸਾਬ ਨਾਲ ਹਫ਼ਤਾ ਲੈ ਜੂਗੀ।
ਹਫਤਾ ਸੂਣ ਚ ਬਾਕੀ।
ਹਾਂਜੀ।
ਐਤਕੀ ਪੀਕ ਲੈਵਲ ਮੰਨ ਕੇ ਚੱਲੀ ਵੀ ਕਿੱਥੇ ਕੁ ਜਾ ਸਕਦੀ ਹੈ?
ਭਾਜੀ ਦੇਖੋ ਹੁਣ ਕਿੱਥੇ ਜਾਂਦੀ ਹੈ, ਮੇਰੇ ਹਿਸਾਬ ਨਾਲ ਚਾਲੀ ਚੁਲੀ ਪਾ ਦੂਗੀ। ਮਿਲਕ ਵੇਨ ਦੇਖੋ, ਦਿਖਾਓ ਇਹਦੇ।
ਕਹਿਣ ਦਾ ਭਾਵ ਪੈਂਤੀ ਕਿਲੋ ਤੋਂ ਪਾਰ ਵਾਲੀ ਬੈੜ ਹੈਗੀ ਆ, ਹਨਾ?
ਹਾਂ, ਮਿਲਕ ਵੇਨ ਦਿਖਾਓ ਦੋਨੇ ਸਾਈਡਾਂ ਵਾਲੀਆਂ।
ਠੀਕ ਹੈ। ਸੋ ਮਿਲਕ ਵੇ ਨਾੜਾ ਨੂੜਾ ਦੇਖੋ, ਜਮਾ ਗੁੰਦੀਆਂ ਪਈਆਂ ਚਾਰ ਸਪੇਰੇ, ਪੂਰੀ ਸਾਫ ਸੁਥਰੀ, ਰਾਜੀ ਸਮੀ ਪਲੀ ਵੀ, ਕਿਸੇ ਪਾਸੇ ਹੱਥ ਧਰਾਣੀ। ਮਿਲਕ ਵੇਨ ਚੰਗੀ ਹੈ, ਫੇਸ ਬਿਊਟੀ ਚੰਗੀ ਹੈ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਚੰਗਾ ਸਾਫ ਸੁਥਰਾ, ਪੈਂਤੀ ਤੋਂ ਪਾਰ ਵਾਲੀ ਬੈੜ, ਹਫਤਾ ਸੂਣ ਚ ਬਾਕੀ, ਸੂਆ ਦੂਜਾ ਸੂੰਦੀ ਪਈ ਆ, ਫਾੜੀ ਵਾਲਾ ਲੇਵਾਗਾ। ਕੱਦ ਕਾਠ ਤੇ ਬਿਊਟੀ ਵਗੈਰਾ ਬਹੁਤ ਜ਼ਿਆਦਾ ਬੈੜ ਦੇ ਵਿੱਚ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਕੋਈ ਹੱਥ ਧਰਾਣੀ ਕਿਸੇ ਪਾਸੋਂ। ਸੋ ਲੇਵਾ ਦੇਖੋ ਇਹਦਾ ਪੂਰਾ ਸੋਹਣਾ ਸਾਫ ਸੁਥਰਾ ਤੇ ਕੰਪੈਕਟ ਹਵਾਨੇ ਦੀ ਬੈੜ ਆ ਤੇ ਨਾੜਾਂ ਥੱਲੇ ਭਾਰਤ ਦਾ ਨਕਸ਼ਾ ਬਣਿਆ ਪਿਆ ਜਮਾ,
ਮੈਂ ਕਿਹਾ ਭਾਜੀ ਮਿਲਕ ਵੇਨ ਹੀ ਮੇਰੀ ਬਾਂਹ ਵਰਗੀ ਆ ਥੱਲੇ।
ਪੂਰੀ ਮੋਟੀ ਵੈ ਪੈਣਾ ਹਨਾ, ਤੇ ਸਾਫ ਸੁਥਰੀ ਪੂਰੀ ਰਾਜੀ ਸਮੀ ਬੜੀ ਵੀ।
ਹਾਂਜੀ
ਰੇਟ ਇਹਦਾ ਵੀ ਫੋਨ ਤੇ ਰਹੂਗਾ।
ਹਾਂਜੀ ਹਾਂਜੀ ਫੋਨ ਤੇ।
ਠੀਕ ਹੈ। ਸੋ ਦੋ ਬੈੜਾਂ ਦਿਖਾ ਦਈਏ, ਇੱਕ ਦਿਖਾ ਦਈਏ ਆਪਾਂ ਗੱਭਣ, ਦੋਨੇ ਪਾਸੋਂ ਨਾੜਾਂ ਨਾਲ ਜਿਹੜੀ ਗੁੰਦੀ ਪਈ ਆ, ਇੱਕ ਦਿਖਾਈ ਆ ਤਾਜੀ ਸੂਈ ਵੀ। ਸੋ ਬੈੜ ਦਾ ਕੱਦ ਕਾਠ ਵਗੈਰਾ ਤੇ ਬਿਊਟੀ ਚੈੱਕ ਕਰੋ, ਪੂਰੀ ਸੋ ਕੁਆਲਿਟੀ ਵਾਲੀ। ਸੀਮਨ ਵਗੈਰਾ ਫਿਰ ਇਹਦਾ ਕੋਈ ਕਨਫਰਮ ਹੈਗਾ ਕਿ ਨਹੀਂ ਆਪਣੇ ਕੋਲ?
ਵੀਰੇ ਉਹ ਤੇ ਕਹਿੰਦੇ ਏ ਬੀ ਐਸ ਲੱਗ ਗਿਆ ਪਿਆ, ਨਾਂ ਦਾ ਨਹੀਂ ਉਹਨਾਂ ਨੇ ਪਤਾ ਹੀ ਨਹੀਂ, ਉਹਨਾਂ ਨੂੰ ਚੇਤਾ ਹੀ ਨਹੀਂ ਗਾ ਨਾਂ।
ਠੀਕ ਹੈ, ਚਲੋ ਵੀ ਕਨਫਰਮ ਨਹੀਂ ਹੈਗੀ ਗੱਲ ਹਨਾ।
ਹਾਂਜੀ, ਇੱਧਰ ਆ।
ਸੋ ਵੀਰੋ ਦੋ ਬੈੜਾਂ ਦਿਖਾ ਦਿੱਤੀ, ਇੱਕ ਗੱਭਣ, ਇੱਕ ਦਿਖਾ ਦਿੱਤੀ ਸੂਈ ਵੀ। ਪਿੰਡ ਪੜਾਲ ਦੋਨਾਂ, ਜ਼ਿਲ੍ਹਾ kapurthala. ਕੋਈ ਵੀ ਨਾ ਤੁਹਾਡੇ ਪਸੰਦ ਆ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।